ਸੀਸੀਟੀਵੀ ਤੁਸੀਂ ਵੇਖਿਆ ਹੈ, ਤੁਸੀਂ ਆਪ ਅੰਦਾਜ਼ਾ ਲਗਾਓ ਤੇ ਇਹਦੇ ਵਿੱਚ ਗਲਤ ਕੌਣ ਸੀਗਾ। ਸੀਸੀਟੀਵੀ ਦੇ ਵਿੱਚ ਇੱਥੇ ਜਿਹੜੇ ਸੜਕ ਦੇ ਗਲਿਆਰਾ ਦੇ ਵਿੱਚ ਫੋਟੋਗ੍ਰਾਫੀ ਦਾ ਕੰਮ ਕਰਦੇ ਨੇ, ਉਹ ਲੜਕੇ ਇੱਕ ਫੈਮਿਲੀ ਨੂੰ ਪੈ ਜਾਂਦੇ ਨੇ ਤੇ ਕੁੱਟਮਾਰ ਉਹਦੀ ਕਰਦੇ ਨੇ। ਉਹਦਾ ਕੀ ਕਸੂਰ ਸੀਗਾ, ਇਹ ਬਿਲਕੁਲ ਨਹੀਂ ਪਤਾ, ਕਿਉਂਕਿ ਸੀਸੀਟੀਵੀ ਦੇ ਵਿੱਚ ਇਹ ਜਾਣਕਾਰੀ ਨਹੀਂ ਮਿਲਦੀ, ਸਿਰਫ ਮਾਰ ਕੁਟਾਈ ਦੇ ਸੀਨ ਨਜ਼ਰ ਆਉਂਦੇ ਨੇ। ਗਲਿਆਰੇ ਦੇ ਵਿੱਚ ਅਸੀਂ ਖੜੇ ਹਾਂ। ਗਲਿਆਰਾ ਦੀ ਇਹ ਜਗ੍ਹਾ ਹੈ ਜਿੱਥੇ ਇਹ ਕੁੱਟਮਾਰ ਹੋਈ ਹੈ। ਉਸ ਲੜਕੇ ਦੇ ਗੰਭੀਰ ਉਹਨੂੰ ਜ਼ਖਮੀ ਕੀਤਾ ਗਿਆ ਹੈ। ਉਹ ਆਪਣੀ ਫੈਮਿਲੀ ਦੇ ਨਾਲ, ਆਪਣੀ ਹੋਣ ਵਾਲੀ ਜਾਂ ਉਹਦੀ ਜਿਹੜੀ ਧਰਮ ਪਤਨੀ ਸੀਗੀ ਉਹਦੇ ਨਾਲ ਸ਼੍ਰੀ ਹਰਮੰਦਰ ਸਾਹਿਬ, ਆਪਣੇ ਪਿਤਾ ਜੀ ਦੇ ਨਾਲ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਲਈ ਆਇਆ ਸੀਗਾ ਔਰ ਕਿਸੇ ਕਾਰਨ ਉੱਥੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੇ ਨੇ ਔਰ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ। ਸੀਸੀਟੀਵੀ ਦੇ ਵਿੱਚ ਜਿਹੜੀ ਚੀਜ਼ ਨਜ਼ਰ ਆ ਰਹੀ ਹੈ, ਉਹ ਇਹ ਨਜ਼ਰ ਆ ਰਹੀ ਹੈ ਕਿ ਕਿਸੇ ਦੇ ਨਾਲ ਪਹਿਲੇ ਉਹ ਲੜ ਰਹੇ ਸੀਗੇ ਦੋ ਜਣੇ, ਉਸ ਦੇ ਵਿੱਚ ਉਹਨੇ ਵਿੱਚ ਬਚਾਅ ਕੀਤਾ ਹੈ, ਪਰ ਉਹ ਆਪਣੀ ਲੜਾਈ ਬੰਦ ਕਰਕੇ ਉਹਦੇ ਦੁਆਲੇ ਹੋ ਜਾਂਦੇ ਨੇ, ਉਹਨੂੰ ਮਾਰਦੇ ਕੁੱਟਦੇ ਨੇ ਔਰ ਸਥਾਨਕ ਜਿਹੜੇ ਦੁਕਾਨਦਾਰ ਨੇ ਮੌਕੇ ਦੇ ਉੱਤੇ, ਉਹ ਉਸ ਨੂੰ ਲਿਜਾ ਕੇ ਇਲਾਜ ਲਈ ਲੈ ਕੇ ਜਾਂਦੇ ਨੇ ਸਿਵਲ ਹਸਪੀਟਲ ਦੇ ਵਿੱਚ, ਉਹਦਾ ਇਲਾਜ ਕਰਾਇਆ ਜਾਂਦਾ ਹੈ। ਪਵਨ ਜੀ, ਇਹ ਘਟਨਾ ਤੁਸੀਂ ਵੀ ਵੇਖੀ ਹੈ, ਇੱਕ ਸਾਡੇ ਲਈ ਸ਼ਰਮਨਾਕ ਘਟਨਾ ਹੈ ਕਿ ਗਲਿਆਰੇ ਦੇ ਵਿੱਚ ਇਹੋ ਜਿਹੀ ਘਟਨਾ ਹੋ ਜਾਣੀ। ਜਿਹੜਾ ਟੂਰਿਸਟ ਆਂਦਾ, ਸੈਲਾਨੀ ਆਂਦਾ ਹੈ ਜਾਂ ਸ਼ਰਧਾਲੂ ਆਂਦਾ ਹੈ, ਉਹਦੇ ਨਾਲ ਇਸ ਤਰ੍ਹਾਂ ਮਾਰ ਕੁਟਾਈ ਹੋਣੀ ਔਰ ਉਸ ਲੈਵਲ ਤੇ ਜਦੋਂ ਉਹਦੀ ਫੈਮਿਲੀ ਨਾਲ ਆ, ਉਹਦੇ ਪਿਤਾ ਜੀ ਨੂੰ ਵੀ ਮਾਰਿਆ ਕੁੱਟਿਆ ਜਾਂਦਾ ਹੈ।
ਦੇਖੋ, ਬੜੀ ਹੀ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਇਹ ਘਟਨਾ ਬਣ ਗਈ ਆ, ਜਿੱਥੇ ਕੁਝ ਲੰਡੇ ਚੌਧਰੀ, ਗੁੰਡੇ, ਬਦਮਾਸ਼ ਕੈਮਰਾਮੈਨ ਦੇ ਰੂਪ ਦੇ ਵਿੱਚ ਇੱਕ ਵਿਜ਼ਟਰ ਨੂੰ, ਟੂਰਿਸਟ ਨੂੰ, ਜਿਹੜਾ ਨਵਾਂ ਸ਼ਹਿਰ ਦੁਆਬਾ ਰੀਜਨ ਤੋਂ ਆ ਕੇ ਇੱਥੇ ਨਤਮਸਤਕ ਹੋਣ ਆਉਂਦਾ, ਉਹਦੇ ਨਾਲ ਇਦਾਂ ਦੀ ਘਟਨਾ ਵਾਪਰੀ ਆ। ਪਹਿਲਾਂ ਤਾਂ ਉਹ ਸਮਾਂ ਸੀ ਕਿ ਜਿਹੜਾ ਕਿਸੇ ਗੁਰੂ ਪੀਰ ਪੈਗੰਬਰ ਦੇ ਨਤਮਸਤਕ ਹੁੰਦਾ ਸੀ ਤੇ ਸਾਡੇ ਲੋਕ ਉਹਨੂੰ ਵੀ ਰੱਬ ਦੇ ਰੂਪ ਨਾਲ ਦੇਖਦੇ ਸੀ। ਸਾਡਾ ਇਹ ਮੋਰਲ ਡਿਊਟੀ ਆ, ਸਾਡੇ ਐਥਿਕਸ ਆ, ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਪ੍ਰੋਮੀਨੈਂਟ ਪੁਆਇੰਟ ਹੀ ਇਹ ਸੀ ਕਿ ਇੱਥੋਂ ਜਿਹੜਾ ਵੀ ਵਿਅਕਤੀ ਆਉਂਦਾ, ਉਹਨੂੰ ਸਤਿਕਾਰ ਦੀ ਨਜ਼ਰ ਨਾਲ, ਰੱਬ ਦੀ ਨਜ਼ਰ ਦੇ ਨਾਲ ਅਸੀਂ ਉਹਨੂੰ ਦੇਖਦੇ ਸੀ। ਜਿੱਥੇ ਐਡਮਿਨਿਸਟ੍ਰੇਸ਼ਨ ਵੱਖ-ਵੱਖ ਤਰ੍ਹਾਂ ਦੇ ਨਾਲ ਟੂਰਿਜ਼ਮ ਗਰੋਥ ਨੂੰ ਵਧਾ ਰਹੀ ਹੈ, ਐਗਰੀਕਲਚਰ, ਕਲਚਰਲ ਸਿਸਟਮ, ਹਰ ਤਰ੍ਹਾਂ ਦੇ ਸਿਸਟਮਸ ਨੂੰ ਬੈਲੈਂਸ ਕਰ ਰਹੀ ਆ, ਪ੍ਰੀਜ਼ਰਵ ਕਰ ਰਹੀ ਆ, ਹੈਰੀਟੇਜ ਸਾਈਟਸ ਨੂੰ ਬਣਾ ਰਹੀ ਆ, ਉੱਥੇ ਤੁਸੀਂ ਆਪ ਦੇਖ ਲਿਆ ਕਿ ਕੁਝ ਇੱਕ ਐਂਟੀ ਸੋਸ਼ਲ ਐਲੀਮੈਂਟਸ ਕਿਸ ਤਰੀਕੇ ਨਾਲ ਕਿਸੇ ਗਰੀਬ ਦੀ ਕੁੱਟਮਾਰ ਕਰਦੇ ਆ। ਉਹ ਵਿਅਕਤੀ ਜਿਹੜਾ ਆਪਣੇ ਪਰਿਵਾਰ ਦੇ ਨਾਲ ਆਇਆ ਹੁੰਦਾ, ਉਹ ਵਿਅਕਤੀ ਜਿਹੜਾ ਆਪਣੇ ਭੈਣਾਂ ਦੇ ਨਾਲ, ਆਪਣੇ ਬਜ਼ੁਰਗ ਬਾਪ ਦੇ ਨਾਲ ਆਉਂਦਾ ਤੇ ਉਹ ਇੱਥੇ ਕੁਝ ਕੁ ਲੋਕ ਐਂਟੀ ਸੋਸ਼ਲ ਐਲੀਮੈਂਟ ਝਗੜਦੇ ਆ ਤੇ ਉਹਨਾਂ ਨੂੰ ਰੋਕਦਾ। ਉਹ ਵਾਕਈ ਠੀਕ ਹੈ ਕਿ ਇੱਕ ਐਸੀ ਸਪੇਸ ਜਿੱਥੇ ਇੰਟਰਨੈਸ਼ਨਲ ਟੂਰਿਸਟ ਹੁੰਦਾ, ਵਿਜ਼ਟਰਸ ਹੁੰਦੇ ਆ, ਉੱਥੇ ਜੇ ਇਦਾਂ ਦੀ ਘਟਨਾ ਵਾਪਰੂਗੀ ਤੇ ਸਾਡਾ ਵੀ ਫਰਜ਼ ਬਣਦਾ ਉਹਨੂੰ ਰੋਕਣਾ, ਬਾਕੀ ਲੋਕਾਂ ਦਾ ਵੀ ਫਰਜ਼ ਬਣਦਾ। ਪਰ ਉਹ ਗਰੀਬ ਨੇ ਕਿਤੇ ਉਹਨਾਂ ਨੂੰ ਰੋਕ ਲਿਆ ਤੇ ਕੁਝ ਇੱਕ 10-12 ਜਣਿਆਂ ਨੇ ਇਕੱਠੇ ਹੋ ਕੇ ਉਹਨਾਂ ਮਾਰ ਕੁਟਾਈ ਕੀਤੀ ਆ। ਉਸ ਤੋਂ ਬਾਅਦ ਅਗਲਾ ਪੁਆਇੰਟ ਇਹ ਵੀ ਆ ਕਿ ਉਹਨਾਂ ਦੀ ਜਿਹੜੇ ਫੀਮੇਲ ਮੈਂਬਰਸ ਆ ਪਰਿਵਾਰ ਦੇ, ਉਹਨਾਂ ਨੇ ਵੀ ਇਹ ਗੱਲ ਕੀਤੀ ਆ ਕਿ ਸਾਡੇ ਨਾਲ ਵੀ ਪੁਲਿਸ ਨੇ ਬੜੀ ਬਦਤਮੀਜ਼ੀ ਕੀਤੀ ਆ, ਅੱਛੇ ਤਰੀਕੇ ਦੇ ਨਾਲ ਪੇਸ਼ ਨਹੀਂ ਆਏ। ਉਸ ਤੋਂ ਬਾਅਦ ਇੱਕ ਐਡਾ ਵੱਡਾ ਸਰਾਊਂਡਿੰਗ ਹੋਵੇ, ਹੈਰੀਟੇਜ ਸਟਰੀਟ ਹੋਵੇ, ਉੱਥੇ ਆਮ ਤੌਰ ਇਦਾਂ ਦੀਆਂ ਘਟਨਾਵਾਂ ਪਹਿਲਾਂ ਵੀ, ਪਿਛਲੇ ਸਾਲ ਵੀ ਕੈਮਰਾਮੈਨਸ ਇਦਾਂ ਹੀ ਲੋਕਾਂ ਦੇ ਨਾਲ ਲੜੇ, ਕਿਸੇ ਯੰਗ ਬੱਚੇ ਦੇ ਸੱਟ ਲਾ ਦਿੱਤੀ, ਇੰਜਰੀ ਕਰ ਦਿੱਤੀ। ਉਸ ਤੋਂ ਬਾਅਦ ਇਹ ਏਰੀਆ ਪ੍ਰੀ ਵੈਡਿੰਗ ਸ਼ੂਟਸ ਦਾ ਵੀ ਘਰ ਬਣ ਗਿਆ।
ਜਿਹੜਾ ਸੈਂਕਟਿਟੀ ਨੂੰ ਹਰਟ ਕਰਦਾ, ਪਵਿੱਤਰਤਾ ਨੂੰ ਹਰਟ ਕਰਦਾ। ਜੇ ਸਾਡਾ ਡਿਕੋਰਮ ਕੰਡਕਟ ਸਾਡੀ ਮਰਿਆਦਾ ਅੰਦਰ ਬਣਦੀ ਆ ਤੇ ਮਰਿਆਦਾ ਸਾਡੀ ਬਾਹਰ ਵੀ ਬਣਦੀ ਆ। ਸੋ ਇਸ ਕਰਕੇ ਇੱਥੇ ਓਪਨਲੀ ਲੋਕ ਆਪਣੀਆਂ ਜਿਹੜੀਆਂ ਜੋ ਮੈਂ ਕਹਿ ਦਾਂਗਾ ਨਾਮੁਨਾਸਿਬ ਘਟਨਾ ਕਰਦੇ ਆ, ਜਿਹਦੇ ਨਾਲ ਟੂਰਿਸਟ ਨੂੰ ਵੀ ਸ਼ਰਮਿੰਦਗੀ ਦਾ ਬਾਇਸ ਬਣਨਾ ਪੈਂਦਾ, ਲੋਕਲ ਰੈਜ਼ੀਡੈਂਟ ਨੂੰ ਵੀ, ਵੀ ਆਲੇ ਪਾਸੇ ਜਿਹੜੇ ਦੁਕਾਨਦਾਰ ਆ ਉਹ ਵੀ ਬੜੇ ਤੰਗ ਪਰੇਸ਼ਾਨ ਆ। ਕੋਈ ਵਿਚਾਰਾ ਡਰਦਾ ਬੋਲਦਾ ਹੀ ਨਹੀਂ। ਹੁਣ ਤੁਸੀਂ ਆਪ ਸੁਣ ਲਿਆ, ਲੋਕਾਂ ਕੋਲੋਂ ਸੁਣਿਆ, ਕੁਝ ਕਹਿੰਦੇ ਜੀ ਇਹ ਕਿਰਚਾਂ ਰੱਖਦੇ ਆ, ਕੋਈ ਕਹਿੰਦਾ ਜੀ ਇਹ ਵੈਪਨ ਕੋਲ ਰੱਖਦੇ ਆ, ਕੋਈ ਕਹਿੰਦਾ ਜੀ ਇਹ ਸਾਰੇ ਬਦਮਾਸ਼ ਇੱਥੇ ਇਕੱਠੇ ਹੋਏ। ਇੱਥੋਂ ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਇਹ ਸਪੌਟ ਕਿਸੇ ਸਮੇਂ ਤੇ ਡਾਂਸਿੰਗ ਸਪੌਟ ਬਣ ਗਿਆ ਸੀ। ਇੱਥੇ ਲੋਕ ਰੀਲਾਂ ਬਣਾਉਂਦੇ ਸੀ, ਇੱਥੇ ਲੋਕ ਐਕਟਿੰਗ ਦੀ ਪਰਫਾਰਮੈਂਸ ਕਰਕੇ ਵੀਡੀਓਜ਼ ਬਣਾਉਂਦੇ ਸੀ, ਜਿਹੜਾ ਸਾਡੀ ਮਰਿਆਦਾ ਨੂੰ, ਸੈਂਕਟਿਟੀ ਨੂੰ, ਪਵਿੱਤਰਤਾ ਨੂੰ, ਹਰਮੰਦਰ ਸਾਹਿਬ ਦੀ ਸਰਾਊਂਡਿੰਗਸ ਨੂੰ ਧੂਮਿਲ ਕਰਦਾ। ਫਿਰ ਤੁਸੀਂ ਆਪ ਦੇਖ ਲਿਆ ਕਿ ਲਾਸਟ ਟਾਈਮਸ ਦੇ ਵਿੱਚ ਜਥੇਬੰਦੀਆਂ ਨੇ, ਕੋਈ ਨਿਹੰਗ ਸਿੰਘਾਂ ਨੇ, ਫਿਰ ਉਹ ਮੈਂ ਕਹੂੰਗਾ ਚੰਗਾ ਕਦਮ ਆ ਕਿ ਜਿਹੜੇ ਕੋਈ ਹੋਟਲ ਦੇ ਰੂਮ ਬੁੱਕ ਕਰਾਉਂਦੇ ਆ, ਗਲਤ ਤਰੀਕੇ ਨਾਲ ਕਰਾਉਂਦੇ ਆ, ਉਹਨਾਂ ਨੂੰ ਫਿਰ ਥੱਪੜ ਮਾਰਦੇ ਆ। ਕੀ ਇਹ ਕੈਮਰਾਮੈਨਸ, ਕੀ ਇਦਾਂ ਦੇ ਕੁਝ ਇੱਕ ਐਂਟੀ ਸੋਸ਼ਲ ਐਲੀਮੈਂਟ ਇਹ ਚਾਹੁੰਦੇ ਆ ਕਿ ਉਹਨਾਂ ਦੀ ਵੀ ਛਿੱਤਰ ਪਰੇਡ ਇੱਥੇ ਚੰਗੀ ਤਰ੍ਹਾਂ ਹੋਵੇ, ਪੁਲਿਸ ਫਿਰ ਉਹਨਾਂ ਤੇ ਡੰਡਾ ਇਸਤੇਮਾਲ ਕਰੇ, ਫਿਰ ਉਹ ਇਲਜ਼ਾਮ ਕਰਨਗੇ ਕਿ ਸਾਡੇ ਨਾਲ ਬੇਅਦਬੀ ਕੀਤੀ, ਸਾਡੇ ਨਾਲ ਮਾਰ ਕੁਟਾਈ ਕੀਤੀ, ਸਾਡੇ ਨਾਲ ਨਜਾਇਜ਼ ਕੀਤੀ। ਉਹ ਆਪ ਹੀ ਸਮਝ ਲੈਂਦੇ ਕਿ ਇੱਥੇ ਉਹਨਾਂ ਨੂੰ ਡਿਕੋਰਮ ਦੇ ਵਿੱਚ ਰਹਿਣਾ ਚਾਹੀਦਾ। ਜੇ ਕਿਸੇ ਨੇ ਕੋਈ ਗੱਲ ਉਹਨਾਂ ਨੂੰ ਕਹਿ ਵੀ ਦਿੱਤੀ ਆ ਤੇ ਉਹ ਵਪਾਰੀ ਨੇ, ਤਾਜਰ ਨੇ, ਕੰਮ ਕਰ ਰਹੇ ਆ, ਉਹਨਾਂ ਲੋਕਾਂ ਕੋਲ ਪੈਸਾ ਕਮਾਉਣਾ, ਉਹਨਾਂ ਦੇ ਅੰਦਰ ਸਹਿਣ ਸ਼ਕਤੀ ਹੋਣੀ ਚਾਹੀਦੀ ਆ। ਸੋ ਅਲਟੀਮੇਟਲੀ ਇਦਾਰਿਆਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਸਿਸਟਮ ਨੂੰ ਵੀ ਇੱਕ ਮੈਥਡ ਇਹਦੇ ਵਿੱਚ ਅਪਲਾਈ ਕਰ ਲੈਣਾ ਚਾਹੀਦਾ ਕਿ ਉਹਨਾਂ ਦੇ ਆਪ ਦੇ ਵੀ QR codes ਹੋਣ, ਉਹਨਾਂ ਦੀਆਂ ਵੈਰੀਫਿਕੇਸ਼ਨਸ ਹੋਣ, ਉਹਨਾਂ ਨੂੰ ਆਇਡੈਂਟੀਟੀ ਕਾਰਡ ਜਾਰੀ ਹੋਣ, ਜਿਹਦੇ ਨਾਲ ਦੂਰੋਂ ਹੀ ਉਹਨਾਂ ਦੀ ਪਛਾਣ ਹੋ ਸਕੇ ਤੇ ਚੰਗੇ ਕਰੈਕਟਰ ਵਾਲੇ ਲੋਕ ਹੀ ਇੱਥੇ ਕਾਰੋਬਾਰ ਕਰ ਸਕਣ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਇਸ ਹੈਰੀਟੇਜ ਸਟਰੀਟ ਦੇ ਵਿੱਚ ਕੋਈ ਐਂਟੀ ਸੋਸ਼ਲ ਐਲੀਮੈਂਟ ਕਿਸ ਰੂਪ ਦੇ ਵਿੱਚ ਕੰਮ ਕਰ ਰਿਹਾ, ਕੋਈ ਗੈਂਗਸਟਰ ਆ, ਕਿਸੇ ਕੋਲ ਹਥਿਆਰ ਆ, ਕੋਈ ਕਿਸੇ ਨਾਲ ਲੜ ਰਿਹਾ, ਕੋਈ ਕਿਸੇ ਨੂੰ ਮਾਰ ਰਿਹਾ, ਕੁੱਟ ਰਿਹਾ, ਕੋਈ ਚੋਰੀ ਕਰ ਰਿਹਾ। ਸੋ ਇਹ ਚੀਜ਼ਾਂ ਸਾਡੇ ਸੈਂਟੀਮੈਂਟਸ ਨੂੰ ਵੀ ਹਰਟ ਕਰਦੀਆਂ, ਸਾਡੀ ਮਰਿਆਦਾ ਨੂੰ ਵੀ ਹਰਟ ਕਰਦੀਆਂ। ਓਵਰਆਲ ਇਦਾਂ ਦੀ ਜਗ੍ਹਾ ਜਿੱਥੋਂ ਲੱਖ ਦੇ ਕਰੀਬ ਟੂਰਿਸਟ ਡੇਲੀ ਆਉਂਦਾ, ਤੇ ਫਿਰ ਜੇ ਇਦਾਂ ਦੀ ਘਟਨਾਵਾਂ ਵਾਪਰਨਗੀਆਂ ਤੇ ਲੋਕਾਂ ਦੇ ਅੰਦਰ ਕੀ ਦਿੱਖ ਜਾਊਗੀ? ਉਹ ਵਿਅਕਤੀ ਜਿੰਨੇ ਬਹਿਲ ਸਾਹਿਬ ਇਹੀ ਗੱਲ ਕਹਿ ਦਿੱਤੀ ਕਿ ਸ਼ਰਮ ਦੀ ਕਿਹੜੀ ਗੱਲ ਹੈ, ਸ਼ਰਮ ਦੀ ਗੱਲ ਤੇ ਅੰਮ੍ਰਿਤਸਰ ਵਾਸੀਆਂ ਵਾਸਤੇ ਆ, ਮੇਰੇ ਵਾਸਤੇ ਨਹੀਂ ਆ। ਸੋ ਇਸ ਤੋਂ ਜ਼ਿਆਦਾ ਭੱਦਾ ਕਮੈਂਟ ਨਹੀਂ ਹੋ ਸਕਦਾ ਸ਼ਰਮਸਾਰ ਕਰਨ ਵਾਲਾ।
ਬਹੁਤ ਵੱਡੀ ਗੱਲ ਉਹਨੇ ਵੀ ਕਹੀ ਸੀਗੀ ਕਿ ਆਪਣੇ ਬਿਆਨ ਦੇ ਵਿੱਚ ਵੀ ਉਹਨੇ ਇੰਨੀ ਗੱਲ ਕਹੀ ਹੈ ਕਿ ਸ਼ਰਮ ਅੰਮ੍ਰਿਤਸਰ ਵਾਸੀਆਂ ਨੂੰ ਆਉਣੀ ਚਾਹੀਦੀ ਹੈ, ਸਾਨੂੰ ਆਉਣੀ ਚਾਹੀਦੀ ਹੈ, ਤੁਹਾਨੂੰ ਆਉਣੀ ਚਾਹੀਦੀ ਹੈ ਕਿ ਉਹ ਇੱਥੇ ਨਤਮਸਤਕ ਹੋਣ ਆਇਆ ਸੀਗਾ, ਅਕੀਦਾ ਪੇਸ਼ ਕਰਨ ਆਇਆ ਸੀ ਪਰਮਾਤਮਾ ਦੇ ਘਰ, ਔਰ ਉਸ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਂਦਾ। ਸਾਡਾ ਮਹਿਮਾਨ ਸੀਗਾ, ਅਸੀਂ ਉਹਨੂੰ ਹੀ ਕੁੱਟਮਾਰ ਉਹਦੇ ਨਾਲ ਕਰਦੇ ਹਾਂ ਬਿਨਾਂ ਕਿਸੇ ਕਾਰਨ। ਸੋ ਪਵਨ ਜੀ, ਕਿਆ ਇਸ ਏਰੀਏ ਦੇ ਵਿੱਚ, ਜਿਸ ਤਰ੍ਹਾਂ ਮੈਂ ਵੇਖ ਰਿਹਾ, ਮੈਂ ਕਾਫੀ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ ਕਿ ਇਸ ਏਰੀਏ ਦੇ ਵਿੱਚ ਪੁਲਿਸ ਵੀ ਨਾਮ ਮਾਤਰ ਹੀ ਹੈ, ਉਹ ਕਿਤੇ ਨਜ਼ਰ ਨਹੀਂ ਆਉਂਦੀ। ਪੁਲਿਸ ਦਾ ਜ਼ਰੂਰ ਇੱਥੇ ਪਹਿਰਾ ਹੁੰਦਾ ਹੈ ਪਰ ਕੋਈ ਨਜ਼ਰ ਨਹੀਂ ਆਉਂਦਾ।
ਕਿਆ ਉਸ ਘਟਨਾ ਤੋਂ ਬਾਅਦ ਆਲੇ ਦੁਆਲੇ ਦੇ ਜਿਹੜੇ ਲੋਕ ਸੀਗੇ, ਜਿਹੜੇ ਦੁਕਾਨਦਾਰ ਸੀਗੇ, ਉਹ ਬਿਲਕੁਲ ਕੀ ਕਹਿੰਦੇ ਚੁੱਪ ਕਰਕੇ ਬੈਠੇ ਰਹੇ? ਕਿਆ ਉਹਨਾਂ ਨੇ ਚੂੜੀਆਂ ਪਾ ਲਈਆਂ ਹੋਈਆਂ ਸੀ ਕਿ ਕਿਸੇ ਨੂੰ ਬਚਾ ਨਹੀਂ ਸਕਦੇ ਸੀਗੇ?
ਦੇਖੋ, ਇਹੋ ਹੀ ਦੁਖਾਂਤ ਹੈ। ਪਹਿਲਾਂ ਮਜ਼ਲੂਮ, ਗਰੀਬ, ਸ਼ਰੀਫ ਦੀ ਲੋਕੀ ਮਦਦ ਦੇ ਵਿੱਚ ਖੜ ਜਾਂਦੇ ਸੀ, ਪਰ ਅੱਜ ਹਾਲਾਤ ਇਹ ਬਣ ਗਿਆ, ਤੁਸੀਂ ਦੇਖਿਆ ਹਰ ਪਾਸੇ ਗੈਂਗਵਾਰਾਂ ਹੋ ਰਹੀਆਂ, ਹਰ ਪਾਸੇ ਨਕਲੀ ਜਾਲੀ ਹਥਿਆਰ, ਜਿਹੜੇ ਇਲੀਗਲ ਹਥਿਆਰ ਹੈ, ਉਹ ਵੀ ਫੜੇ ਜਾ ਰਹੇ ਆ। ਹਰ ਪਾਸੇ ਗੁੰਡਾਗਰਦੀ ਜਿਹੜਾ ਉਹਦਾ ਨੰਗਾ ਨਾਚ ਹੋ ਰਿਹਾ। ਉਹੋ ਹੀ ਨਾਚ ਫਿਰ ਹੁਣ ਹੈਰੀਟੇਜ ਸਟਰੀਟ ਤੱਕ ਪਹੁੰਚ ਗਿਆ। ਤੁਸੀਂ ਇਸ ਗੱਲ ਤੋਂ ਅੰਦੇਸ਼ਾ ਲਗਾ ਲਓ ਤੇ ਫਿਰ ਇਹਨਾਂ ਤਾਜਰਾਂ ਦਾ, ਕਾਰੋਬਾਰੀਆਂ ਦਾ ਡਰਨਾ ਵਾਜਿਬ ਵੀ ਹੈ। ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ, ਆਮ ਜਨਜੀਵਨ ਨੂੰ ਪ੍ਰੋਟੈਕਟ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਆ, ਲੋਕਲ ਥਾਣੇ ਦੀ ਜ਼ਿੰਮੇਵਾਰੀ ਆ, ਲੋਕਲ ਐਸਐਚਓ ਦੀ ਜ਼ਿੰਮੇਵਾਰੀ ਆ। ਮੈਂ ਉਹਦੀ ਵੀ ਸਟੇਟਮੈਂਟ ਸੁਣ ਰਿਹਾ ਸੀ, ਮੈਨੂੰ ਕੋਈ ਉਹਦੀ ਗੱਲ 'ਚ ਇੰਨੀ ਮੈਚੁਰਿਟੀ ਨਹੀਂ ਲੱਗੀ। ਮੈਨੂੰ ਇਹ ਨਹੀਂ ਲੱਗਾ ਕਿ ਉਹ ਬੜੀ ਸਿੰਸੀਅਰਿਟੀ ਦੇ ਨਾਲ ਗੱਲ ਕਰ ਰਿਹਾ। ਇੱਥੇ ਇੰਨਾ ਅਮਲਾ ਹੋਣਾ, ਉਹਨਾਂ ਦੀ ਡਿਊਟੀ ਦਾ ਪੈਟਰਨ ਵੱਖੋ ਵੱਖ ਹੋ ਸਕਦਾ, ਪਰ ਉਹਨਾਂ ਨੂੰ ਲੋਕਾਂ ਦੀ ਆਮ ਜਨਜੀਵਨ ਦੀ ਸੁਰੱਖਿਆ ਕਰਨਾ ਸਭ ਤੋਂ ਪਹਿਲਾਂ ਉਹਨਾਂ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਖਾਸ ਕਰ ਜਿਹੜਾ ਟੂਰਿਸਟ ਆਉਂਦਾ, ਵਿਜ਼ਟਰ ਆਉਂਦਾ। ਔਰ ਜਿਹੜੇ ਲੋਕਾਂ ਨੇ ਇਹ ਵਾਰਦਾਤ ਪੇਸ਼ ਕੀਤੀ ਆ, ਉਹਨਾਂ ਨੂੰ ਬਲੈਕਲਿਸਟ ਕਰ ਦੇਣਾ ਚਾਹੀਦਾ, ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ, ਐਗਜ਼ੈਂਪਲਰੀ ਪਨਿਸ਼ਮੈਂਟ ਉਹਨਾਂ ਨੂੰ ਦੇਣੀ ਚਾਹੀਦੀ ਆ। ਔਰ ਮੈਂ ਅੱਗੇ ਹੀ ਅਰਜ਼ ਕੀਤਾ ਕਿ ਇੱਕ ਮੈਥਡ ਡਿਵਾਈਸ ਕਰ ਲੈਣ, ਆਇਡੈਂਟੀਟੀ ਕਾਰਡਸ ਦੇ ਦੇਣ, QR codes ਦੇ ਦੇਣ ਉਹਨਾਂ ਨੂੰ, ਸਪੈਸ਼ਲ ਵੈਰੀਫਿਕੇਸ਼ਨ ਦੇ ਤਹਿਤ ਉਹੀ ਬੰਦਾ ਇੱਥੇ ਕੰਮ ਕਰ ਸਕੇ ਜਿਹੜਾ ਕਰੈਕਟਰ ਦਾ ਅੱਛਾ, ਜਿਹਦਾ ਕਰੈਕਟਰ ਰੋਲ ਅੱਛਾ, ਕਿਰਦਾਰ ਅੱਛਾ, ਜਿਹੜਾ ਬੰਦਾ ਸਿੰਸੀਅਰ ਆ, ਡੈਡੀਕੇਟਿਡ ਆ, ਜਿਹੜਾ ਵਾਕਈ ਆਪਣੇ ਘਰ ਪਰਿਵਾਰ ਨੂੰ ਚਲਾਉਣਾ ਚਾਹੁੰਦਾ, ਨਾ ਕਿ ਕੋਈ ਗੁੰਡੇ ਅਨਸਰ ਆ ਕੇ ਇੱਥੇ ਲੋਕਾਂ ਦੇ ਨਾਲ ਬਦਮਾਸ਼ੀ ਕਰਨ, ਗੁੰਡਾਗਰਦੀਆਂ ਕਰਨ। ਪੁਲਿਸ ਦੀ ਨਫਰੀ ਜਿੰਨੀ ਤਾਦਾਦ ਦੇ ਵਿੱਚ ਇੱਥੇ ਚਾਹੀਦੀ ਹੁੰਦੀ ਆ, ਉਨੀ ਤਾਦਾਦ 'ਚ ਨਹੀਂ ਹੈਗੀ। ਲੱਖ ਦੇ ਕਰੀਬ ਤਾਂ ਟੂਰਿਸਟ ਆ ਜਾਂਦਾ ਤੇ ਪੁਲਿਸ ਵਾਲੇ ਕਿੰਨੇ ਕੁ ਕੰਮ ਕਰ ਸਕਦੇ ਆ? ਇਹਦੇ ਲਈ ਸਾਡੇ ਆਲੇ ਦੁਆਲੇ ਦੇ ਵਿੱਚ ਚੰਗੇ ਕਿਰਦਾਰ ਦੇ ਲੋਕ ਹੋਣੇ ਚਾਹੀਦੇ ਆ, ਚੰਗੀ ਸੋਚ ਵਾਲੇ ਲੋਕ ਹੋਣੇ ਚਾਹੀਦੇ ਆ। ਜੇ ਦੁਕਾਨਦਾਰ ਆਪਣਾ ਕਾਰੋਬਾਰ ਅੰਦਰ ਕਰ ਰਿਹਾ ਤੇ ਬਾਹਰ ਉਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਕਿੱਦਾਂ ਦੇ ਲੋਕ ਆ ਕੇ ਇੱਥੇ ਆਪਣਾ ਕਾਰੋਬਾਰ ਕਰ ਰਹੇ ਆ, ਕੀ ਕਰ ਰਹੇ। ਇਹੋ ਹੀ ਕਾਰਨ ਬਣ ਗਿਆ ਕਿ ਉਹਨਾਂ ਨੇ ਇੰਨੀ ਵੱਡੀ ਹਿਮਾਕਤ ਕਰ ਲਈ, ਬੇਵਕੂਫੀ ਕਰ ਲਈ ਕਿ ਉਹਨਾਂ ਨੇ ਇੱਕ ਵਿਜ਼ਿਟਰ ਨੂੰ ਚੋਟ ਲਾਈ, ਉਹਦੀ ਉਂਗਲੀ ਟੁੱਟ ਗਈ, ਉਹਦੀ ਹੈਡ ਇੰਜਰੀ ਹੋਈ। ਫਿਰ ਥਾਣੇ ਵਾਲੇ ਲੋਕਲ ਉਹਨਾਂ ਨੇ ਲੇਡੀਜ਼ ਕਹਿ ਰਹੀਆਂ ਕਿ ਸਾਡੇ ਨਾਲ ਬਦਤਮੀਜ਼ੀ ਨਾਲ ਬੋਲਿਆ। ਇਹ ਸਾਰੀਆਂ ਗੱਲਾਂ ਹੁਣ ਦਰਸਾ ਰਹੀਆਂ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਹਾਲਾਤ ਹੁਣ ਉਹੋ ਜਿਹੇ ਨਹੀਂ ਰਹੇ। ਸਾਨੂੰ ਹੁਣ ਸਮਾਂ ਰਹਿਣ ਤੇ ਹੀ ਸੰਭਲ ਜਾਣਾ ਚਾਹੀਦਾ, ਅਦਰਵਾਈਜ਼ ਲੋਕ ਇੱਥੋਂ ਆਉਣ ਤੇ ਗੁਰੇਜ਼ ਕਰਨਾ ਸ਼ੁਰੂ ਕਰ ਦੇਣਗੇ। ਮੈਂ ਫਿਰ ਸਪਸ਼ਟ ਕਹਿ ਰਿਹਾ ਕਿ ਜਿਹੜੇ ਲੰਡੇ ਚੌਧਰੀ, ਜਿਹੜੇ ਬਦਮਾਸ਼ ਗੁੰਡੇ ਆ, ਉਹਨਾਂ ਦੀ ਮੈਂ ਸਖਤ ਸ਼ਬਦ ਜ਼ਿਆਦਾ ਇਸਤੇਮਾਲ ਨਾ ਹੀ ਕਰਾਂ ਤਾਂ ਚੰਗਾ, ਉਹਨਾਂ ਦੀ ਪਰੇਡ ਹੋਣੀ ਚਾਹੀਦੀ ਹੈ। ਉਹਨਾਂ ਨੂੰ ਅੱਛੇ ਤਰੀਕੇ ਨਾਲ ਐਗਜ਼ੈਂਪਲਰੀ ਪਨਿਸ਼ਮੈਂਟ, ਇਬਰਤ ਦਾ ਨਿਸ਼ਾਨ ਬਣਾਉਣਾ ਚਾਹੀਦਾ ਕਿ ਕਿਸੇ ਵੀ ਬੰਦੇ ਦੀ ਜੁਰਤ ਨਾ ਪਵੇ, ਕਿਸੇ ਬੰਦੇ ਦੀ ਹਿੰਮਤ ਨਾ ਪਵੇ ਕਿ ਕਿਸੇ ਉਹ ਟੂਰਿਸਟ ਨਾਲ ਇਦਾਂ ਦੀ ਵਾਕਿਆ ਪੇਸ਼ ਕਰਦੇ। ਜੇ ਉਹਨੂੰ ਕੋਈ ਤਕਲੀਫ ਹੈ, ਕੋਈ ਦਿਮਾਗ ਦੇ ਵਿੱਚ ਨੁਕਸ ਹੈ, ਤੇ ਉਹ ਐਡਮਿਨਿਸਟ੍ਰੇਸ਼ਨ ਨੂੰ, ਅਦਾਰਿਆਂ ਨੂੰ, ਪੁਲਿਸ ਨੂੰ ਖੁਦ ਕੰਪਲੇਂਟ ਕਰ ਸਕਦਾ ਸੀ। ਪਰ ਉਹਨਾਂ ਨੇ ਕਾਨੂੰਨ ਨੂੰ ਤੋੜਿਆ, ਆਪਣੇ ਹੱਥ ਦੇ ਵਿੱਚ ਲਿਆ ਔਰ ਮੇਰੇ ਸ਼ਹਿਰ ਦੀ ਬੇਕਦਰੀ, ਬੇਹੁਰਮਤੀ ਕੀਤੀ ਆ, ਬੜੀ ਮਾੜੀ ਦਿੱਖ ਦਿਖਾਈ ਆ। ਉਹਨਾਂ ਵਾਸਤੇ ਸਖਤ ਤੋਂ ਸਖਤ ਪਨਿਸ਼ਮੈਂਟ ਹੋਣੀ ਚਾਹੀਦੀ ਆ ਤਾਂ ਕਿ ਕਿਸੇ ਦੀ ਹਿੰਮਤ ਹੀ ਨਾ ਪਵੇ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਵਿਅਕਤੀ ਦੇ ਨਾਲ ਇਦਾਂ ਦੀ ਕੋਈ ਹਰਕਤ ਕਰੇ।
ਸ਼ੁਕਰੀਆ ਪਵਨ ਜੀ। ਸੋ ਮੈਂ ਤੁਹਾਨੂੰ ਦੁਬਾਰਾ ਦਿਖਾਣਾ ਕਿ ਹੈਰੀਟੇਜ ਸਟਰੀਟ ਦੇ ਵਿੱਚ ਜਿੱਥੇ ਇਹ ਘਟਨਾ ਹੋਈ ਹੈ, ਇਹ ਹੈਰੀਟੇਜ ਸਟਰੀਟ ਹੈ ਜਿਹੜੀ ਤੁਸੀਂ ਆਪਣੀ ਤਸਵੀਰ 'ਚ ਦੇਖ ਰਹੇ ਹੋ। ਇੱਥੇ ਹਰ ਰੋਜ਼ ਕਰੀਬ ਕਰੀਬ 1 ਲੱਖ ਲੋਕ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚਦੇ ਨੇ। ਐਸੇ ਜਗ੍ਹਾ ਦੇ ਉੱਤੇ ਦੋ ਕੱਲ੍ਹ ਸ਼ਖਸ ਲੜ ਰਹੇ ਸੀ ਆਪਸ ਦੇ ਵਿੱਚ, ਜਦੋਂ ਵਿੱਚ ਉਹਨਾਂ ਦੇ ਛੱਡ ਛੁਡਾਵ ਲਈ, ਉਹਨਾਂ ਨੂੰ ਛੁਡਾਉਣ ਦੇ ਲਈ ਉਹਦਾ ਲੜਕਾ ਔਰ ਪਿਤਾ ਜੀ ਜਿਹੜੇ ਨਾਲ ਜਾਂਦੇ ਨੇ, ਵਿਚਕਾਰ ਪੈ ਜਾਂਦੇ ਨੇ ਕਿ ਉਹਨਾਂ ਨੂੰ ਪਰੇ ਪਰੇ ਕਰ ਦਿੰਦੇ ਨੇ, ਕਿਸੇ ਤਰੀਕੇ ਲੜਾਈ ਨਾ ਕੀਤੀ ਜਾਵੇ ਕਿ ਕਿਸੇ ਹੋਰ ਨੂੰ ਵੀ ਨੁਕਸਾਨ ਹੋਏਗਾ ਤੇ ਇਸ ਜਗ੍ਹਾ ਦਾ ਡੈਕੋਰਮ ਬਣਾਇਆ ਜਾਏ। ਪਰ ਉਹ ਆਪਣੀ ਲੜਾਈ ਭੁੱਲ ਕੇ ਉਸ ਦੀ ਕੁੱਟਮਾਰ ਕਰਦੇ ਨੇ, ਉਹਨੂੰ ਜ਼ਖਮੀ ਕਰਦੇ ਨੇ, ਗੰਭੀਰ ਰੂਪ ਵਿੱਚ ਜ਼ਖਮੀ ਕਰਦੇ ਨੇ, ਉਹਦੀ ਉਂਗਲ ਟੁੱਟ ਜਾਂਦੀ ਹੈ। ਉਸ ਤੋਂ ਇਲਾਵਾ ਉਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ ਤੇ ਬਾਅਦ ਦੇ ਵਿੱਚੋਂ ਇਹ ਸਾਰੀ ਗੱਲ ਸਾਹਮਣੇ ਜਦੋਂ ਆਉਂਦੀ ਹੈ, ਸੀਸੀਟੀਵੀ ਕੈਮਰਾ ਬਿਲਕੁਲ ਸਾਹਮਣੇ ਲੱਗਾ ਹੋਇਆ ਹੈ। ਜੇ ਸੀਸੀਟੀਵੀ ਕੈਮਰਾ ਨਾ ਸਾਹਮਣੇ ਹੋਵੇ, ਸੀਸੀਟੀਵੀ ਕੈਮਰੇ ਦੀ ਫੁਟੇਜ ਨਾ ਆਈ ਹੋਵੇ ਤੇ ਪਤਾ ਨਹੀਂ ਚੱਲ ਸਕਦਾ ਕਿ ਕੌਣ ਗਲਤ ਸੀਗਾ। ਸੋ ਇਸ ਚੀਜ਼ ਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ, ਖਾਸ ਕਰਕੇ ਪੁਲਿਸ ਨੂੰ ਇਸ ਬਾਰੇ ਜ਼ਰੂਰ ਧਿਆਨ ਦੇਣਾ ਪੈਂਦਾ ਹੈ ਕਿ ਇੱਥੇ ਹਰ ਰੋਜ਼ ਇੰਨੇ ਲੋਕ ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚਦੇ ਨੇ, ਆਪਣੇ ਪਰਿਵਾਰਾਂ ਦੇ ਨਾਲ ਆਉਂਦੇ ਨੇ, ਕੋਈ ਦੂਰ ਦੁਰਾਡੇ ਤੋਂ ਆਉਂਦੇ ਨੇ, ਕੋਈ ਸੈਲਾਨੀ ਆਉਂਦੇ ਨੇ, ਜਲਿਆਂਵਾਲੇ ਬਾਗ ਤੱਕਨ ਜਾਂਦੇ ਨੇ ਔਰ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਮਿਸਬਿਹੇਵ ਹੋਣਾ, ਇਸ ਤਰ੍ਹਾਂ ਦੀ ਮਾਰ ਕੁਟਾਈ ਹੋਣੀ, ਉਹਨਾਂ ਨੂੰ ਜ਼ਖਮੀ ਕਰ ਦੇਣਾ, ਇਹ ਸਾਡੇ ਲਈ ਅਸੀਂ ਕੀ ਸੁਨੇਹਾ ਉਹਨਾਂ ਨੂੰ ਦੇ ਰਹੇ ਹਾਂ ਕਿ ਤੁਸੀਂ ਇਸ ਅਸਥਾਨ ਤੇ ਦੁਬਾਰਾ ਨਾ ਆਓ। ਜਿਹੜਾ ਬੰਦਾ ਨਵੇਂ ਸ਼ਹਿਰ ਦਾ ਰਹਿਣ ਵਾਲਾ, ਜਿਸ ਦੇ ਹੱਥ ਪੈਰ ਦੇ ਉੱਤੇ ਸੱਟ ਲੱਗੀ ਹੈ, ਜਿਸ ਦੀ ਉਂਗਲ ਟੁੱਟ ਗਈ ਹੈ, ਉਹ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤਾਂ ਨੂੰ ਕੀ ਸੁਨੇਹਾ ਦੇਗਾ ਕਿ ਹੈਰੀਟੇਜ ਸਟਰੀਟ ਜਿਹੜੀ ਹਰਿਮੰਦਰ ਸਾਹਿਬ ਮੈਂ ਗਿਆ ਸੀਗਾ, ਹੈਰੀਟੇਜ ਸਟਰੀਟ ਦੇ ਵਿੱਚ ਮੇਰੇ ਨਾਲ ਇਸ ਕਰਕੇ ਇਹਨਾਂ ਨੇ ਕੁੱਟਮਾਰ ਕੀਤੀ ਹੈ ਕਿ ਮੈਂ ਉਹਨਾਂ ਨੂੰ ਸਿਰਫ ਬਚਾਅ ਕੀਤਾ ਸੀਗਾ। ਇਹੋ ਜਿਹਾ ਮੈਸੇਜ ਲੈ ਕੇ ਉਹ ਆਪਣੇ ਯਾਰਾਂ ਦੋਸਤਾਂ ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜਾਏਗਾ, ਕੀ ਸੁਨੇਹਾ ਲੈ ਕੇ ਜਾਏਗਾ?
ਮੈਂ ਇੱਥੇ ਗੁਰੂ ਘਰ ਆਪਣੇ ਮੱਥਾ ਟੇਕਣ ਆਇਆ ਸੀ ਦਰਬਾਰ ਸਾਹਿਬ। ਮੁੰਡੇ ਰਾਹ 'ਚ ਆਉਂਦੀ ਵਾਰ ਨੂੰ ਮੈਂ ਤੇ ਮੇਰੇ ਡੈਡੀ ਨਾਲ ਸੀਗੇ, ਉਹ ਲੜਦੇ ਸੀਗੇ। ਉਹਨਾਂ ਨੂੰ ਕਿਹਾ ਵੀ ਭਰਾ ਨਾ ਲੜੋ, ਹਟ ਜਾਓ, ਬਈ ਦੁਨੀਆ ਆਉਂਦੀ ਜਾਂਦੀ ਆ, ਵੀ ਸਾਨੂੰ ਖਿਆਲ ਨਾਲ ਪਿਆਰ ਨਾਲ ਲੰਘ ਲੈਣ ਦਿਓ, ਤੁਸੀਂ ਵਿੱਚ ਵੱਜੂਗੇ, ਕਿਸੇ ਦੇ ਸੱਟ ਲੱਗੂਗੀ ਗਰੀਬ ਮਾਤੜ ਦੇ। ਉਹਨੀ ਬਸ ਇੰਨੀ ਗੱਲ ਸੁਣ ਕੇ ਉਹਨੀ ਮੇਰੇ ਤੇ ਜਿੱਦਾਂ ਮੇਰੇ ਮਾਰਿਆ। ਸੱਤ ਅੱਠ ਜਣੇ ਇਕੱਠੇ ਹੋ ਗਏ ਬਾਅਦ ਦੀ, ਜਦੋਂ ਉਹਨੀ ਬਰੋਬਰ ਵੱਜਦੀ ਦੇਖੀ। ਬਸ ਤਾਂ ਇਹ ਗੱਲ ਮੇਰਾ ਭਰਾ ਆ। ਤਾਂ ਬਾਕੀ ਦੇਖੋ ਕਿਹਾ ਇਹਨਾਂ ਨੇ, ਪੁਲਿਸ ਵਾਲੇ ਕਹਿੰਦੇ ਕਿ ਕਰਾਂਗੇ ਤੁਹਾਡੇ ਨਾਲ ਸਹੀ, ਦੂਜਾ ਨਾ ਰਿਪੋਰਟ ਲਿਖਾਤੀ ਆ। ਬਾਕੀ ਦੇਖੋ ਮੇਰਾ ਭਰਾ।
ਕਿੰਨੇ ਜਣੇ ਸੀ ਭਾਜੀ ਉਹ?
ਸੱਤ ਅੱਠ ਜਣੇ ਸੀਗੇ ਮੇਰਾ ਭਰਾ, 10 ਜਣੇ ਤਾਂ ਸੀਗੇ, ਮੈਨੂੰ ਤਾਂ ਪਤਾ ਨਹੀਂ ਲੱਗਾ। ਉਹ ਮੇਰੇ ਡੈਡੀ ਦੇ ਮਾਰਦੇ ਸੀ ਉਹ, ਮੈਂ ਦੂਰ ਭੱਜਦਾ ਸੀ ਆਪਣੇ ਡੈਡੀ ਤੋਂ। ਮੈਂ ਡੈਡੀ ਤੋਂ ਦੂਰ ਭੱਜਦਾ ਸੀ ਮੇਰੇ ਤੋਂ ਵੀ ਉਹਦੇ ਨਾ ਮਾਰਨ, ਵੀ ਮੇਰੇ ਵੱਲ ਨੂੰ ਆ ਜਾਣ ਜਿੰਨੇ ਹੈਗੇ ਆ। ਵੀ ਇਹਦੇ ਦੇਖੋ ਕੋਈ ਵੀ ਨਹੀਂ ਬਚਦਾ ਜਾ ਸਕਦਾ। ਜਰੇ ਆ, ਚਲੋ ਕੋਈ ਗੱਲ ਨਹੀਂ, ਪਰਮਾਤਮਾ ਜਿਹਦੇ ਦਰ ਤੇ ਜਾ ਕੇ ਆਇਆ ਉਹ ਨਹੀਂ, ਉਹ ਮਿਹਰ ਕਰੇ, ਕੋਈ ਨਹੀਂ, ਆਵਾਂਗੇ ਜ਼ਰੂਰ ਇੱਕ ਵਾਰ ਹੋਰ ਅੰਮ੍ਰਿਤਸਰ।
ਹੁਣ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ, ਕੀ ਆਸ਼ਵਾਸਨ ਦਵਾਇਆ ਜੀ ਪੁਲਿਸ ਨੇ?
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਹੱਲ ਕਰਦੇ ਆ।
ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।